ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਨੂੰ ਪਿੰਡ ਦੇ ਲੋਕਾਂ ਵੱਲੋਂ ਡਰਾਉਣ ਧਮਕਾਉਣ ਦੇ ਵਿਰੁੱਧ ਥਾਣਾ ਸ੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਲਗਾਇਆ ਧਰਨਾ। ਪੁਲਿਸ ਪ੍ਰਸ਼ਾਸਨ ਵੱਲੋਂ ਦਿੱਤੇ ਭਰੋਸੇ ਤੋਂ ਬਾਅਦ ਕਿਸਾਨਾਂ ਨੇ ਧਰਨੇ ਦੀ ਕੀਤੀ ਸਮਾਪਤੀ। ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ। ਤੁਸੀਂ ਵੇਖ ਰਹੇ ਹੋ ਪੱਤਰਕਾਰ ਰੋਹਿਤ ਕੁਮਾਰ ਡੋਗਰਾ ਦੀ ਇਹ ਖਾਸ ਰਿਪੋਰਟ।
ਉਹ ਜਿਨ੍ਹਾਂ ਨੇ ਸੂਬੇਦਾਰ ਸਾਹਿਬ ਦਾ ਰਾਹ ਰੋਕਿਆ, ਰਾਹ ਰੋਕ ਕੇ ਕੁਛ ਉਹਨਾਂ ਕੋਲ ਅਸਲਾ ਸੀ, ਉਹ ਉਹਨਾਂ ਨੇ ਇਹਨੂੰ ਵਿਖਾਇਆ ਅਸਲਾ ਕਿ ਵੀ ਤੂੰ ਉਹਨਾਂ ਬੰਦਿਆਂ ਦੇ ਮਗਰ ਜਾਂਦਾ, ਨਹੀਂ ਤੇ ਤੇਰਾ ਇਲਾਜ ਕਰ ਦਿਆਂਗੇ। ਅੱਜ ਦੂਜਾ ਮਸਲਾ ਪਿੱਛੇ ਛੱਡ।
ਮੈਂ ਜੀ ਐਕਸ ਸੂਬੇਦਾਰ ਰਛਪਾਲ ਸਿੰਘ, ਪਿੰਡ ਭਰਥ ਬੋਲ ਰਿਹਾ ਜੀ। 27 ਤਰੀਕ ਸ਼ਾਮ ਨੂੰ ਇੱਥੇ ਇੱਕ ਪਿੰਡ ਦੀ ਜ਼ਮੀਨ ਦੇ ਮਸਲੇ ਲਈ ਅਸੀਂ ਦੋਨੋਂ ਧਿਰਾਂ ਇੱਥੇ ਆਏ ਹਾਂ ਥਾਣੇ ਦੇ ਵਿੱਚ। ਉਸ ਤੋਂ ਬਾਅਦ ਮੈਂ ਜਾ ਕੇ ਆਪਣੇ ਪਿੰਡ ਆਪਣੀ ਜ਼ਮੀਨ ਵੱਲ ਨੂੰ ਗਿਆ, ਜਿਹੜੀ ਜਿਹੜੀ ਮੇਰੀ ਜ਼ਮੀਨ ਸਾਰੀ ਆ, ਉਹ ਮਠੋਲੇ ਵਾਲੀ ਸੜਕ ਦੇ ਉੱਪਰ ਆ। ਉਹ ਉਧਰ ਕਸ਼ਮੀਰ ਸਿੰਘ ਸਰਪੰਚ, ਸਰਬਜੀਤ ਸਿੰਘ ਛੱਬਾ ਤੇ ਮੱਸਾ ਸਿੰਘ, ਇਹ ਤਿੰਨ ਚਾਰ ਬੰਦੇ, ਜਦੋਂ ਮੈਂ ਮੜੀਆਂ ਦੇ ਲਾਗੇ ਆਇਆ, ਮੈਨੂੰ ਨਹੀਂ ਪਤਾ ਵੀ ਇਹ ਗੱਡੀ ਦੇ ਵਿੱਚ ਕੌਣ ਆ। ਇਹਨਾਂ ਨੇ ਗੱਡੀ ਰੋਕ ਕੇ ਤੇ ਮੈਨੂੰ ਆਂਹਦੇ ਵੀ ਮੇਰੀ ਗੱਲ ਸੁਣ। ਮੇਰਾ ਰਾਹ ਰੋਕਿਆ, ਮੈਨੂੰ ਪਤਾ ਵੀ ਇਹ ਮੇਰੇ ਵਿਰੋਧੀ ਬੰਦੇ। ਮੈਂ ਕਿਹਾ, ਤੁਹਾਡੀ ਗੱਲ ਇਸ ਵੇਲੇ ਮੈਂ ਕਿਉਂ ਸੁਣਾਂ? ਮੈਂ ਸਾਈਡ ਤੋਂ ਮੋਟਰਸਾਈਕਲ ਕੱਢ ਕੇ ਅੱਗੇ ਲੰਘਿਆ। ਉਸ ਤੋਂ ਬਾਅਦ ਦੁਬਾਰੇ ਇਹਨਾਂ ਨੇ ਜੀਪ ਭਜਾ ਕੇ ਮੋਟਰਸਾਈਕਲ ਦੇ ਅੱਗੇ ਕੀਤੀ ਹੈ ਔਰ ਚੌਂਕ ਦੇ ਵਿੱਚ ਜਾ ਕੇ ਫੇਰ ਇਹ ਤਿੰਨੋਂ ਬੰਦੇ ਉਤਰੇ ਆ। ਠੀਕ ਹੈ, ਉੱਥੇ ਵੀ ਜਗ੍ਹਾ ਥੋੜ੍ਹੀ ਸਾਈਡ ਤੇ ਸੀ, ਮੈਂ ਮੋਟਰਸਾਈਕਲ ਸਾਈਡ ਤੇ ਕੀਤਾ। ਉਸ ਤੋਂ ਬਾਅਦ ਮੱਸਾ ਸਿੰਘ ਮੇਰੇ ਅੱਗੇ ਆ ਰਿਹਾ ਵਾ, ਕਸ਼ਮੀਰ ਸਿੰਘ ਤੇ ਸਰਬਜੀਤ ਸਿੰਘ ਜਿਹੜੇ ਆ, ਇਹਨਾਂ ਦੋਨਾਂ ਬੰਦਿਆਂ ਕੋਲ ਪਿਸਟਲ ਆ। ਤੇ ਮੈਂ ਇਹਨਾਂ ਨੂੰ ਕਿਹਾ, ਜੇ ਫੜੇ ਜੇ ਪਿਸਟਲ ਤੇ ਫਿਰ ਗੋਲੀ ਚਲਾ ਦਿਓ, ਫਿਰ ਦੇਖਦੇ ਕੀ ਜੋ, ਜੇ ਰੋਜ਼ ਤੁਸੀਂ ਇਹੋ ਕੁਛ ਹੀ ਕਰਨਾ ਹੈ। ਫਿਰ ਮੱਸਾ ਸਿੰਘ ਜਿਹੜਾ ਮੇਰੇ ਵੱਲ ਨੂੰ ਵਧਦਾ ਰਿਹਾ, ਮੈਂ ਵੀ ਥੋੜ੍ਹਾ ਥੋੜ੍ਹਾ ਪਿੱਛੇ ਹੁੰਦਾ ਰਿਹਾ ਔਰ ਪਿੱਛੇ ਗਲੀ ਤੱਕ ਮੇਰੇ ਜਿਹੜਾ ਪਿੱਛਾ ਕੀਤਾ ਇਹਨਾਂ ਨੇ। ਉਸ ਤੋਂ ਬਾਅਦ ਮੈਂ 112 ਤੇ ਫੋਨ ਕੀਤਾ, ਫਿਰ ਪੁਲਿਸ ਗਈ ਹੈ ਪਿੰਡ ਤੇ ਅਗਲੇ ਦਿਨ ਆ ਕੇ ਮੈਂ ਦਰਖਾਸਤ ਦਿੱਤੀ ਹੈ। ਉਸ ਦਰਖਾਸਤ ਤੇ ਕਾਰਵਾਈ ਨੂੰ ਵੀ 2 ਦਿਨ ਲੱਗ ਗਏ ਆ। ਜੇ ਅੱਜ ਦੋਵਾਂ ਧਿਰਾਂ ਨੂੰ ਬੁਲਾਇਆ, ਆਪੋ ਆਪਣੇ ਬਿਆਨ ਦਿੱਤੇ ਆ, ਤੇ ਪੁਲਿਸ ਦੇ ਸਾਹਮਣੇ ਵੀ ਉਹ ਬੰਦੇ ਬਾਜ਼ ਨਹੀਂ ਆ ਰਹੇ ਆਪਣੀ ਗੱਲ ਕਰਨ ਤੋਂ, ਆਪਣੀ ਹੈਂਕੜਬਾਜ਼ੀ ਕਰਨ ਤੋਂ। ਜਿਹੜੇ ਪੁਲਿਸ ਦੇ ਐਸਆਈ ਆ ਦੋਨੋਂ ਤਿੰਨੋਂ, ਉਹ ਦੇਖ ਰਹੇ ਆ। ਫਿਰ ਆਖਰ ਸਾਨੂੰ ਆ ਜਿਹੜਾ ਮਜਬੂਰੀ ਦੇ ਵਿੱਚ ਇੱਥੇ ਬੈਠਣਾ ਪਿਆ।
ਪ੍ਰਧਾਨ ਜੀ, ਅੱਜ ਧਰਨਾ ਲਾਇਆ, ਕਿਸ ਝੰਡਾ ਵਿਖਾ ਦਈਏ।
ਝੰਡਾ ਲਿਆਈਏ। ਅੱਜ 4-5 ਦਿਨਾਂ ਤੋਂ ਭਰਥ ਪਿੰਡ ਦਾ ਕੋਈ ਮਸਲਾ ਚੱਲ ਰਿਹਾ ਸੀਗਾ, ਕੋਈ ਰਸਤੇ ਦਾ, ਦੋਵਾਂ ਧਿਰਾਂ ਦਾ। ਅੱਜ ਦੋਵੇਂ ਧਿਰਾਂ ਜਿਹੜੀਆਂ ਸੀ ਉਹ ਜਥੇਬੰਦੀ ਕੋਲ ਆਈਆਂ ਸੀ, ਪਰ ਕੁਝ ਸ਼ਰਾਰਤੀ ਅਨਸਰ ਜਿਹੜੇ ਵਿੱਚ ਸੀਗੇ, ਉਹਨਾਂ ਨੇ ਉਹ ਜਿਹੜਾ ਫੈਸਲਾ ਸੀਗਾ ਉਹ ਸਿਰੇ ਨਹੀਂ ਚੜ੍ਹਨ ਦਿੱਤਾ। ਕੋਈ ਨਾ ਕੋਈ ਟੋਂਜ ਵਿੱਚੋਂ ਕਰ ਦਿੰਦੇ ਸੀ, ਉਹ ਮਸਲਾ ਜਿਹੜਾ ਉਲਝਾਉਂਦੇ ਰਹੇ। ਇੱਥੇ ਪੁਲਿਸ ਨੇ ਵੀ ਕਾਫੀ, ਕਿਉਂਕਿ ਪ੍ਰਸ਼ਾਸਨ ਦੇ ਇੱਕ ਜਰੀਆ ਹੁੰਦਾ ਕਿ ਪੁਲਿਸ ਕੋਲ ਆ ਕੇ ਆਪਾਂ ਫੈਸਲਾ ਕਰਾਉਂਦੇ ਹਾਂ। ਇੱਕ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਡੇ ਇੱਥੇ ਲੈਵਲ ਤੇ ਜਿਹੜੀ ਵਿਚਰ ਰਹੀ ਹੈ ਲੋਕਾਂ ਦੇ ਵਿੱਚ, ਉਹ ਸਾਡੇ ਤੇ ਵਿਸ਼ਵਾਸ ਰੱਖਦੇ ਆ। ਤੇ ਦੋਵੇਂ ਧਿਰਾਂ ਜਿਹੜੀਆਂ ਵਾ ਸੂਬਾ ਆਗੂਆਂ ਦੀ ਉੱਥੋਂ ਤੱਕ ਗੱਲ ਪਹੁੰਚਾ ਕੇ ਉਹ ਸਾਡੇ ਕੋਲ ਆਈਆਂ ਦੋਵੇਂ ਧਿਰਾਂ ਤੇ ਬੜੇ ਵਧੀਆ ਤਰੀਕੇ ਨਾਲ ਗੱਲਬਾਤ ਹੋ ਰਹੀ। ਸ਼ਰਾਰਤੀ ਅਨਸਰਾਂ ਨੇ ਕੋਈ ਵਿੱਚ ਵਿਘਨ ਪਾਇਆ ਤੇ ਉਹ ਗੱਲ ਸਿਰੇ ਜਿਹੜੀ ਉਹ ਨਹੀਂ ਚੜ੍ਹੀ। ਇਸੇ ਮਸਲੇ ਦੇ ਵਿੱਚ ਪਰਸੋਂ ਰਾਤ ਜਦੋਂ ਇੱਥੇ ਪੁਲਿਸ ਦੇ ਕੋਲ ਹਾਜ਼ਰੀ ਲਵਾ ਕੇ ਦੋਵੇਂ ਧਿਰਾਂ ਗਈਆਂ ਨੇ ਤੇ ਸੂਬੇਦਾਰ ਰਛਪਾਲ ਸਿੰਘ ਦਾ ਰਾਹ ਜਿਹੜਾ ਵਾ ਭਰਤ ਦੇ ਤਿੰਨ ਬੰਦਿਆਂ ਨੇ, ਜਿਹੜਾ ਪੰਜ ਬੰਦਿਆਂ ਨੇ ਉਹ ਰੋਕਿਆ ਤੇ ਅਸਲਾ ਇਹਨਾਂ ਨੂੰ ਵਿਖਾ ਕੇ ਧਮਕੀ ਦਿੱਤੀ ਕਿ ਤੂੰ ਇਹਨਾਂ ਦੇ ਪਿੱਛੋਂ ਹਟਣਾ ਕਿ ਨਹੀਂ ਹਟਣਾ। ਤੇ ਉਹ ਫਿਰ ਸਾਨੂੰ ਇੱਥੇ ਥਾਣੇ ਦੇ ਵਿੱਚ ਬਹਿਣਾ ਪਿਆ ਕਿ ਉਹਨਾਂ ਬੰਦਿਆਂ ਦੇ ਉਲਟ ਜਿਹੜੀ ਉਹ ਕਾਰਵਾਈ ਜਿਹੜੀ ਉਹ ਕੀਤੀ ਜਾਵੇ। ਤੇ ਇੱਥੋਂ ਐਸਐਚਓ ਸਾਹਿਬ ਨੇ ਵਿਸ਼ਵਾਸ ਦਵਾਇਆ ਕਿ ਕੱਲ 11 ਵਜੇ ਤੱਕ ਉਹਨਾਂ ਦੇ ਜਿਹੜੀ ਆ ਬਰਖਲਾਫ ਜਿਹੜੀ ਆ ਜੋ ਕਾਨੂੰਨੀ ਕਾਰਵਾਈ ਬਣਦੀ ਆ ਉਹ ਕੀਤੀ ਜਾਊਗੀ। ਤੇ ਉਹਦੇ ਵਿੱਚੋਂ ਸਾਡੇ ਵੱਲੋਂ ਇਹ ਆ ਕਿ ਅਸੀਂ ਜੇ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਜਾਂਦੀ ਤੇ ਪਰਸੋਂ ਇੱਥੇ ਵੱਡੇ ਲੈਵਲ ਤੇ ਅਸੀਂ ਜਿਹੜਾ ਵਾ ਜ਼ਿਲ੍ਹੇ ਵਾਲਿਆਂ ਨਾਲ ਸਲਾਹ ਕਰਕੇ, ਮੀਟਿੰਗ ਕਰਕੇ ਤੇ ਵੱਡੇ ਲੈਵਲ ਤੇ ਜਿਹੜਾ ਧਰਨਾ ਸ੍ਰੀ ਹਰਗੋਬਿੰਦਪੁਰ ਥਾਣੇ ਵਿੱਚ ਲਾਇਆ ਜਾਊ।
ਇਹ ਅਫਸਰਾਂ ਨਾਲ ਸਵੇਰੇ 11 ਵਜੇ ਦਾ ਟਾਈਮ ਤਾਂ ਸਵੇਰ ਤੱਕ ਅਸੀਂ ਇਨਕੁਆਇਰੀ ਕਰ ਰਹੇ ਨੇ। 11 ਵਜੇ ਮੁੱਖ ਅਫਸਰ ਥਾਣਾ ਨੇ ਵੀ ਆ ਜਾਣਾ, ਐਸਡੀਓ ਸਾਹਿਬ ਨੇ ਆ ਜਾਣਾ, ਜੋ ਬਣਦੀ ਹੋਊ ਤੁਹਾਡੀ ਕਾਰਵਾਈ ਕਰ ਦਾਂਗੇ। ਹੋਰ ਦੱਸੋ।
ਸਰ, ਜੋ ਬਣਦੀ ਹੋਈ ਨਹੀਂ, ਮੇਰਾ ਮਤਲਬ ਵੀ ਜੇ ਉਹ ਸਾਨੂੰ ਥਾਣੇ ਜਾ ਕੇ ਧਮਕਾ ਸਕਦੇ ਆ ਤੇ ਪਿੰਡ ਸਾਡਾ ਕੀ ਆ ਰਿਹਾ ਸਰ?
ਜੋ ਥ੍ਰੈਟ ਬਣਦੀ ਹੈ, ਜੋ ਬਣਦੀ ਉਹ ਧਾਰਾ ਲਾ ਦਾਂਗੇ, 506 ਬਣਦੀ ਆ ਲਾ ਦਾਂਗੇ। ਹੋਰ ਦੱਸੋ ਜੀ।